ਕੋਈ ਦਸ ਕੁ ਸਾਲ ਪਹਿਲਾਂ ਢਿਲਵਾਂ ਤੋਂ ਬੂਰੀ ਹੁੰਦਾ ਸੀ, ਬੂਰੀ ਬੂਰੀ ਉਹਦੇ ਨਾਲ ਇਹਨਾਂ ਦਾ ਬੜਾ ਉੱਠਣਾ ਬੈਠਣਾ ਸੀ। ਉਹਨਾਂ ਨੇ ਕਬਜ਼ਿਆਂ ਤੇ ਜਾਣਾ ਜਾਂ ਪੈਲੀਆਂ ਦੇ ਕਬਜ਼ਿਆਂ ਤੇ ਜਾਂ ਲੜਾਈਆਂ ਝਗੜਿਆਂ ਤੇ ਜਾਣਾ, ਗਰੁੱਪ ਬਣਾ ਲੈਣੇ, ਫੋਨ ਕਰਨਾ ਭੂੰਡਾਂ ਵਰਗੂ ਮੁੰਡੇ ਜਿਹੜੇ ਆ ਇਕੱਠੇ ਹੋ ਜਾਣੇ। ਰਿਮਾਂਡ ਤੇ ਪਰਚੇ ਜਿਹੜੇ ਆ ਇੱਥੇ ਇੱਕ ਪੈ ਗਿਆ, ਦੋ ਪੈ ਗਿਆ, ਬਾਅਦ 'ਚ ਪੁਲਿਸ ਨੇ ਤੰਗ ਕਰਨਾ। ਇਸ ਤੋਂ ਬਾਅਦ ਇਹ ਵੱਧਦਾ ਵੱਧਦਾ ਇਹਨਾਂ ਕੰਮਾਂ 'ਚ ਧੱਸਦਾ ਧੱਸਦਾ ਧੱਸ ਗਿਆ। ਪਿਛਲੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਦਾ ਇਹਦੇ ਤੋਂ ਪਹਿਲਾਂ ਹੱਥ ਸੀ ਇਹਦੇ ਪਿੱਛੇ, ਉਹਨਾਂ ਦੀ ਸਪੋਰਟ ਦੇ ਨਾਲ ਹੀ ਇਹ ਜੱਗੂ ਗਾਂਹ ਤਾਂਹ ਚੜ੍ਹਦਾ ਗਿਆ। ਉਹਨਾਂ ਨੇ ਇਹਨੂੰ ਟਿਸ਼ੂ ਪੇਪਰ ਵਰਗੋਂ ਵਰਤ ਕੇ ਤੇ ਬਾਅਦ ਦੇ ਵਿੱਚ ਪਰਚੇ ਪਵਾ ਦਿੱਤੇ। ਅਸੀਂ ਬਾਅਦ ਦੇ ਵਿੱਚ ਪਿੱਛੇ ਮੁੜ ਆਏ ਹਾਂ, ਘਰ ਦੇ ਵਿੱਚ ਘਰ ਦੇ ਕੰਮਾਂ ਕਾਰਾਂ 'ਚ ਰੁੱਝ ਗਏ ਤੇ ਇਹ ਭਗੌੜਿਆ ਹੋ ਗਿਆ।
ਜਦੋਂ ਕਦਮ ਅੱਗੇ ਵਧਣ ਲੱਗੇ ਤੁਸੀਂ ਉਦੋਂ ਗੱਲ ਕੀਤੀ ਜੱਗੂ ਨਾਲ ਵੀ ਹਾਂ ਆਪਾਂ ਨੂੰ ਨਹੀਂ ਅੱਗੇ ਵਧਣਾ ਚਾਹੀਦਾ, ਜਿੱਦਾਂ ਤੁਸੀਂ ਵਾਪਸ ਆ ਗਏ?
ਕਿਹਾ ਅਸੀਂ ਬਥੇਰੀ ਵਾਰੀ ਤੇ ਪਰ ਇਹਨਾਂ ਨੇ ਇਹੀ ਜਵਾਬ ਹੁੰਦਾ ਵੀ ਹੁਣ ਅਸੀਂ ਪਿੱਛੇ ਨਹੀਂ ਮੁੜ ਸਕਦੇ। ਇਹ ਇੱਕ ਇਹੋ ਜਿਹਾ ਘੋੜਾ ਆ ਕਿ ਜੇ ਅਸੀਂ ਪਿੱਛੇ ਮੁੜਾਂਗੇ ਤੇ ਡਿੱਗਾਂਗੇ, ਤੇ ਜੇ ਘਰ ਬਹਿੰਦੇ ਆ ਤੇ ਜਿਹੜੇ ਵਿਰੋਧੀ ਆ ਉਹ ਸਾਨੂੰ ਮਾਰਨਗੇ, ਇਸ ਕਰਕੇ ਸਾਨੂੰ ਘਰ ਤੇ ਛੱਡਣੇ ਪੈਣੇ ਆ। ਇਹਨਾਂ ਦੇ ਇੱਕ ਦੂਜੇ ਦੇ ਪਰਚੇ ਪੈ ਗਏ ਜਾਂ ਕਿਸੇ ਦੀ ਕਿਸੇ ਗੱਲ ਤੋਂ ਲੜਾਈ ਹੋ ਗਈ, ਕਿਸੇ ਦੀ ਪੈਲੀ ਤੋਂ ਲੜਾਈ ਹੋ ਗਈ, ਕਿਸੇ ਦੀ ਵੱਟ ਤੋਂ ਲੜਾਈ ਹੋ ਗਈ। ਕਾਲਜਾਂ ਦੀਆਂ ਛੋਟੀਆਂ ਮੋਟੀਆਂ ਨਿੱਕੀਆਂ ਮੋਟੀਆਂ ਗੱਲਾਂ ਤੋਂ ਖਹਿਬਾਜ਼ੀ ਹੁੰਦੀ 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 ਅੱਜ ਇੱਥੋਂ ਤੱਕ ਪਹੁੰਚ ਗਈ ਗੱਲ। ਮਾਤਾ ਤੇ ਇਹੀ ਕਹਿੰਦੀ ਸੀ ਵੀ ਮੇਰਾ ਪੁੱਤ ਜਿਹੜਾ ਆ ਹੁਣ ਤੇ ਪਛਤਾਵਾ ਆਇਆ ਉਹਨੂੰ ਵੀ ਅਸੀਂ ਘਰ ਆ ਜਾਈਏ। ਗੈਂਗਸਟਰਵਾਦ ਦਾ ਜਿਹੜਾ ਐਂਡ ਆ ਉਹ ਤੇ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਆ।
ਅੱਛਾ, ਇਲਜ਼ਾਮ ਵੀ ਲੱਗਦੇ ਰਹੇ ਜੱਗੂ ਤੇ ਕਿ ਨਸ਼ੇ ਦਾ ਰੈਕਟ ਚਲਾਉਂਦਾ ਆ, ਡਰੱਗ ਡੀਲਰ ਹੈ, ਅੰਦਰੋਂ ਬਹਿ ਕੇ ਰੈਕਟ ਚਲਾਉਂਦਾ ਆ।
ਜੱਗੂ ਦਾ ਸੁਭਾਅ ਬਹੁਤ ਵਧੀਆ ਸੀ, ਕਿਸੇ ਧੀ ਭੈਣ ਨਾਲ ਮਾੜੀ ਨਿਗਾਹ ਨਾਲ ਨਹੀਂ ਵੇਖਿਆ ਅਜੇ ਤੱਕ ਇਹਨੇ, ਕੋਈ ਇਹਦਾ ਲਾਂਭਾ ਨਹੀਂ, ਨਾ ਕਿਸੇ ਦੀ ਜ਼ਮੀਨ ਦੱਬੀ ਆ, ਨਾ ਕਿਸੇ ਨਾਲ ਕੋਈ ਹੈਗਾ ਸੀ, ਜਿਹਦੇ ਨਾਲ ਹੈਗੀ ਸੀ ਲਾਗ ਡਾਟ ਉਹਦੇ ਨਾਲ ਕਰਦਾ ਵੀ ਸੀ।
ਹੂੰ
ਗਰੀਬ ਕੁੜੀਆਂ ਦੇ ਮਾਤਾ ਜੀ ਬਹੁਤ ਹੈਲਪ ਕਰਦੇ ਸੀ ਗਰੀਬਾਂ ਦੀ, ਜਿਹੜੀ ਕੋਈ ਵੀ ਧੀ ਰੁੱਸ ਕੇ ਆ ਜਾਣੀ ਤੇ ਮਾਤਾ ਨੇ ਉਹਨਾਂ ਦੀ ਮਦਦ ਕਰਨੀ।
ਹੂੰ
ਤੇ ਇਹਨੇ ਜੱਗੂ ਨੇ ਵੀ ਕਹਿ ਦੇਣਾ ਵੀ ਚਲੋ ਮਾਤਾ ਨੇ ਕਿਤੇ ਗੱਲੋਂ ਆਨੀ ਕਾਨੀ ਕਰਨੀ ਤੇ ਇਹਨੇ ਕਹਿ ਦੇਣਾ ਵੀ ਮਾਤਾ ਚਲੋ ਕਰ ਦੇ, ਜੇ ਕੋਈ ਦਸ ਪੰਜ ਸੱਤ ਹਜ਼ਾਰ ਦੀ ਲੋੜ ਪਈ ਤੇ ਮਾਤਾ ਦੇ ਦੇ ਇਹਨਾਂ ਨੂੰ, ਕੋਈ ਗੱਲ ਨਹੀਂ।
ਜਦੋਂ ਅਸੀਂ ਪੰਜਾਬ ਦਾ ਮਾਣ ਮੱਤਾ ਇਤਿਹਾਸ ਫਰੋਲਦੇ ਹਾਂ ਤਾਂ ਪੰਜਾਬ ਦੀ ਧਰਤੀ ਚੋਂ ਉੱਗੇ ਸਿਰਲੱਥ ਯੋਧੇ ਪੰਜਾਬ ਦੇ, ਉਹਨਾਂ ਦੀ ਵਾਰਤਾ ਸੁਣਨ ਨੂੰ ਮਿਲਦੀ। ਕਿਸ ਤਰੀਕੇ ਦੇ ਨਾਲ ਉਹਨਾਂ ਨੇ ਹਕੂਮਤ ਦੇ ਨਾਲ ਮੱਥਾ ਲਾਉਂਦੇ ਰਹੇ ਹੁਣ ਤੱਕ, ਕਿਸ ਤਰੀਕੇ ਦੇ ਨਾਲ ਟਾਕਰਾ ਲੈਂਦੇ ਰਹੇ ਨੇ, ਕਿਸ ਤਰੀਕੇ ਦੇ ਨਾਲ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਪੰਜਾਬ ਦਾ ਨਾਮ ਉੱਚਾ ਕਰਦੇ ਰਹੇ ਨੇ ਤੇ ਦੁਸ਼ਮਣ ਜਿਹੜੇ ਹੈ ਉਹ ਡਰਦੇ ਰਹੇ ਨੇ। ਚਾਹੇ ਆਪਾਂ ਸਤਾਰ੍ਹਵੀਂ ਸਦੀ ਦੀ ਗੱਲ ਕਰ ਲਈਏ, ਚਾਹੇ ਅਠਾਰ੍ਹਵੀਂ ਸਦੀ ਦੀ ਗੱਲ ਕਰ ਲਈਏ, ਪਰ ਪੰਜਾਬ ਦੇ ਪੁੱਤ ਹਮੇਸ਼ਾ ਮੂਹਰੇ ਰਹੇ। ਪਰ ਹੁਣ ਜਿਸ ਤਰੀਕੇ ਦਾ ਮਾਹੌਲ ਬਣਿਆ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਗੈਂਗਸਟਰਵਾਦ, ਨਸ਼ਾ ਤੇ ਹੋਰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਪੰਜਾਬ ਨੂੰ ਗਲਤ ਰਸਤੇ ਉੱਤੇ ਲੈ ਕੇ ਜਾ ਰਹੀਆਂ ਤੇ ਪੰਜਾਬ ਦੀ ਉਹ ਨੌਜਵਾਨੀ ਜਿਹੜੀ ਪੰਜਾਬ ਦਾ ਭਵਿੱਖ ਹੈ, ਉਹ ਉਸ ਨੂੰ ਖਤਮ ਕਰ ਰਹੀਆਂ ਨੇ। ਤੇ ਅੱਜ ਗੱਲ ਕਰਾਂਗੇ ਆਪਾਂ ਉਹਨਾਂ ਵਿੱਚ ਇੱਕ ਗੈਂਗਸਟਰ ਜੱਗੂ ਭਗਵਾਨਪੁਰੀਏ ਬਾਰੇ। ਜੱਗੂ ਭਗਵਾਨਪੁਰੀਏ ਦਾ ਤੁਹਾਨੂੰ ਸਾਰਿਆਂ ਨੂੰ ਪਤਾ, ਨਾਮੀ ਗੈਂਗਸਟਰ ਹੈ, ਪੰਜਾਹ ਦੇ ਕਰੀਬ ਪਰਚੇ ਨੇ ਉਹਨਾਂ ਦੇ ਉੱਤੇ। ਪਰ ਬੀਤੇ ਦਿਨ ਜੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਘਟਨਾ ਵਾਪਰੀ, ਉਹ ਇੱਕ ਚਰਚਾ ਦਾ ਵਿਸ਼ਾ ਬਣ ਗਈ ਤੇ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਜੱਗੂ ਭਗਵਾਨਪੁਰੀਆ ਆ ਗਿਆ। ਅੱਜ ਸਾਡੇ ਨਾਲ ਉਹਨਾਂ ਦੇ ਸਾਥੀ ਮੌਜੂਦ ਨੇ, ਪੰਜ ਸਾਲ ਉਹਨਾਂ ਦੇ ਨਾਲ ਰਹੇ ਨੇ। ਜੱਗੂ ਭਗਵਾਨਪੁਰੀਆ ਤਾਂ ਅੱਗੇ ਵੱਧ ਗਿਆ, ਪਰ ਇਹ ਪਿੱਛੇ ਮੁੜਿਆ ਸਨ। ਗੁਰਮੀਤ ਸਿੰਘ ਬੰਬ, ਸਵਾਗਤ ਹੈ pro Punjab Tv ਉੱਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਚੜ੍ਹਦੀ ਕਲਾ ਜੀ?
ਹਾਂ, ਚੜ੍ਹਦੀ ਕਲਾ ਜੀ।
ਸਭ ਤੋਂ ਪਹਿਲਾਂ ਮੈਂ ਗੈਂਗਸਟਰਵਾਦ ਬਾਰੇ ਸਵਾਲ ਤੁਹਾਨੂੰ ਪੁੱਛਣਾ ਚਾਹਨਾ। ਮਾਝੇ ਦਾ ਇਲਾਕਾ, ਸੂਰਮਿਆਂ ਦਾ, ਯੋਧਿਆਂ ਦਾ ਇਲਾਕਾ, ਹੁਣ ਗੈਂਗਸਟਰਵਾਦ ਦੇ ਨਾਮ ਤੋਂ ਮਸ਼ਹੂਰ ਹੁੰਦਾ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ। ਗੈਂਗਸਟਰ, ਮੈਂ ਪਹਿਲਾਂ ਵੀ ਸ਼ਬਦ ਕਿਹਾ ਸੀ ਵੀ ਗੈਂਗਸਟਰ ਜਿਹੜਾ ਆ ਕੋਈ ਮਾਂ ਦੇ ਕੁੱਖੋਂ ਨਹੀਂ ਜੰਮਦਾ। ਗੈਂਗਸਟਰ ਜਿਹੜੇ ਆ ਉਹ ਹਾਲਾਤ ਇਹੋ ਜਿਹੇ ਕਰ ਦਿੰਦੇ ਆ, ਕੁਛ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ, ਕੁਛ ਇਹ ਉਮਰ ਇਸ ਤਰ੍ਹਾਂ ਦੀ ਹੁੰਦੀ ਆ ਕਿ ਅਣਸੋਝੀ ਹੁੰਦੀ ਆ। ਇਹੋ ਜਿਹੀ ਉਮਰ ਜਦੋਂ ਹੁੰਦੀ ਆ ਨਾ, ਅਣਸੋਝੀ ਉਮਰ ਹੁੰਦੀ ਆ, ਨਹੀਂ ਪਤਾ ਲੱਗਦਾ ਵੀ ਅਸੀਂ ਕਿਹੜੀ ਦਲਦਲ 'ਚ ਧਸੇ ਜਾ ਰਹੇ ਹਾਂ। ਅਤੇ ਇਸ ਦਾ ਹੀ ਮਿਸਯੂਜ ਜਿਹੜਾ ਕਰਦੀਆਂ ਨੇ ਸਾਨੂੰ ਪੋਲੀਟਿਕਸ ਜਿਹੜੇ ਆ ਉਹ ਇਸ ਚੀਜ਼ ਨੂੰ ਬੜਾਵਾ ਦੇ ਦਿੰਦੇ ਆ। ਇਹਦੀ ਗੱਲ ਕਰਾਂਗੇ ਜੱਗੂ ਦੀ। ਇਹਨੇ ਮੁੱਢਲੀ ਪੜ੍ਹਾਈ ਜਿਹੜੀ ਆ ਭਗਵਾਨਪੁਰ 'ਚ ਕੀਤੀ ਅਤੇ ਭਗਵਾਨਪੁਰ ਤੋਂ ਬਾਅਦ ਦੇ ਵਿੱਚ ਇਹ ਕਬੱਡੀ ਦਾ ਵੀ ਵਧੀਆ ਖਿਡਾਰੀ ਰਿਹਾ ਅਤੇ ਫੁੱਟਬਾਲ ਦਾ ਵੀ ਖਿਡਾਰੀ ਰਿਹਾ।
ਹੂੰ ਹੂੰ
ਅਤੇ ਇੱਥੇ ਇੱਕ ਪਹਿਲਾਂ ਕੋਈ ਦਸ ਕੁ ਸਾਲ ਪਹਿਲਾਂ ਢਿਲਵਾਂ ਤੋਂ ਬੂਰੀ ਹੁੰਦਾ ਸੀ, ਬੂਰੀ ਬੂਰੀ, ਉਹਦੇ ਨਾਲ ਇਹਨਾਂ ਦਾ ਬੜਾ ਉੱਠਣਾ ਬੈਠਣਾ ਸੀ।
ਹੂੰ ਹੂੰ
ਅਤੇ ਉਹਨਾਂ ਨੇ ਕਬਜ਼ਿਆਂ 'ਤੇ ਜਾਣਾ ਜਾਂ ਪੈਲੀਆਂ ਦੇ ਕਬਜ਼ਿਆਂ 'ਤੇ ਜਾਂ ਲੜਾਈਆਂ ਝਗੜਿਆਂ 'ਤੇ ਜਾਣਾ, ਗਰੁੱਪ ਬਣਾ ਲੈਣੇ।
ਹੂੰ
ਗਰੁੱਪ ਬਣਾ ਬਣਾ ਕੇ ਅਤੇ ਉਹਨਾਂ ਨੇ ਜਦੋਂ ਜਾਣਾ, ਮੋਟਰਸਾਈਕਲ ਪੰਜੀ ਤੀਹ ਇਕੱਠੇ ਕਰ ਲੈਣੇ, ਗੱਡੀਆਂ ਕਰ ਲੈਣੀਆਂ ਅਤੇ ਫੋਨ ਕਰਨਾ ਭੂੰਡਾਂ ਵਰਗੂ ਮੁੰਡੇ ਜਿਹੜੇ ਆ ਇਕੱਠੇ ਹੋ ਜਾਣੇ। ਅਤੇ ਉਸ ਤੋਂ ਬਾਅਦ ਦੇ ਵਿੱਚ ਇਹ ਵੀ ਜੱਗੂ ਇਹ ਵੀ ਉਹਨਾਂ ਦੇ ਨਾਲ ਹੀ ਹੁੰਦਾ ਸੀ। ਅਤੇ ਅਸੀਂ ਵੀ ਉਦੋਂ ਨਹੀਂ ਇੰਨੀ ਸੋਝੀ ਹੈਗੀ, ਰਹੇ ਨਾਲ ਇਹਨਾਂ ਦੇ ਬੂਰੀ ਦੇ, ਇਹ ਵੀ ਨਾਲ ਹੀ ਚਲੋ ਸੱਜਣ ਮਿੱਤਰ ਯਾਰੀ ਦੋਸਤੀ ਸਾਰਿਆਂ ਦੀ ਹੁੰਦੀ। ਅਤੇ ਬਾਅਦ ਦੇ ਵਿੱਚ ਇਹਨਾਂ ਦਾ ਕਿਸੇ ਗੱਲ ਤੋਂ ਥੋੜ੍ਹੀ ਬਹੁਤੀ ਅਣਬਣ ਬਣ ਗਈ। ਇਹਨਾਂ ਨੇ ਆਪਣਾ ਜੱਗੂ ਨੇ ਬੂਰੀ ਦੀ ਅਤੇ ਜੱਗੂ ਦੀ ਇਹਨਾਂ ਦੀ ਅਣਬਣ ਬਣ ਗਈ ਕਿਸੇ ਗੱਲ ਤੋਂ, ਉਹਦਾ ਨਹੀਂ ਪਤਾ ਲੱਗਾ ਵੀ ਕਿਹੜੀ ਗੱਲ ਤੋਂ ਇਹਨਾਂ ਦੀ ਬਣੀ।
ਬੂਰ ਬੂਰੀ ਤੇ ਜੱਗੂ ਦੀ। ਅੱਛਾ ਜੀ।
ਉਸ ਤੋਂ ਬਾਅਦ ਦੇ ਵਿੱਚ ਇਹਨੇ ਜੱਗੂ ਨੇ ਆਪਣਾ ਵੱਖਰਾ ਰਸਤਾ ਅਪਣਾ ਲਿਆ।
ਹੂੰ
ਅਤੇ ਬੂਰੀ ਦਾ ਬ੍ਰਦਰ ਜਿਹੜਾ ਸੀ ਢਿੱਲਾ, ਉਹ ਪੁਲਿਸ ਮੁਲਾਜ਼ਮ ਸੀ, ਚੰਗੇ ਘਰ ਪਰਿਵਾਰ ਚੋਂ ਸੀ ਅਤੇ ਉਹਦਾ ਜਿਹੜਾ ਬੂਰੀ ਆ, ਬੂਰੀ ਦੀ ਵੀ ਬਾਅਦ ਦੇ ਵਿੱਚ ਡੈਥ ਹੋ ਗਈ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਇਹਨਾਂ ਦੀਆਂ ਕਿਤੇ ਜਿਹੜੀਆਂ ਪਹਿਲੀਆਂ ਲੜਾਈਆਂ ਸੀ, ਪਿਛਲੀਆਂ ਲੜਾਈਆਂ, ਉਹ ਚਲੋ ਰਿਮਾਂਡ 'ਤੇ ਖੜ੍ਹ ਕੇ ਜਾਂ ਕਿਸੇ ਨੇ ਨਾਂ ਲਾ ਦੇਣਾ ਵੀ ਇਹ ਕੰਮ ਇਹਨੇ ਕੀਤਾ ਜੀ, ਜੱਗੂ ਨੇ ਕੀਤਾ, ਅਤੇ ਕੁਛ ਮੀਡੀਆ ਨੇ ਪ੍ਰਚਾਰ ਦੇਣਾ ਜਾਂ ਰਿਮਾਂਡ 'ਤੇ ਪਰਚੇ ਜਿਹੜੇ ਆ ਇੱਥੇ ਇੱਕ ਪੈ ਗਿਆ, ਦੋ ਪੈ ਗਿਆ, ਬਾਅਦ 'ਚ ਪੁਲਿਸ ਨੇ ਤੰਗ ਕਰਨਾ, ਇੱਕ ਪੈ ਗਿਆ, ਦੋ ਪੈ ਗਿਆ, ਚਾਰ ਪੈ ਗਏ।
ਹੂੰ।
ਇਹ ਤੋਂ ਬਾਅਦ ਇਹ ਵੱਧਦਾ ਵੱਧਦਾ ਇਹਨਾਂ ਕੰਮਾਂ 'ਚ ਧੱਸਦਾ ਧੱਸਦਾ ਧੱਸ ਗਿਆ।
ਹੂੰ।
ਕੁਛ ਜਿਹੜੀ ਅੱਜ ਕੱਲ੍ਹ ਸਾਡੀਆਂ ਸਰਕਾਰਾਂ, ਪਿਛਲੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਦਾ ਇਹਦੇ ਤੋਂ ਪਹਿਲਾਂ ਹੱਥ ਸੀ ਇਹਦੇ ਪਿੱਛੇ, ਉਹਨਾਂ ਦੀ ਸਪੋਰਟ ਦੇ ਨਾਲ ਹੀ ਇਹ ਜੱਗੂ ਗਾਂਹ ਤਾਂਹ ਚੜ੍ਹਦਾ ਗਿਆ।
ਹੂੰ। ਹੂੰ।
ਉਹਨਾਂ ਨੇ ਇੱਕ ਟਿਸ਼ੂ ਪੇਪਰ ਵਰਗੂ ਇਹਨੂੰ ਵਰਤਿਆ।
ਤੁਸੀਂ ਪੰਜ ਸਾਲ ਕਿਹਾ ਕਿ ਪੰਜ ਕੁ ਸਾਲ ਦੇ ਕਰੀਬ ਤੁਸੀਂ ਜੱਗੂ ਦੇ ਨਾਲ ਰਹੇ ਹੋ, ਕਿਹੋ ਜਿਹਾ ਸੁਭਾਅ ਸੀਗਾ ਜੱਗੂ ਦਾ?
ਹਾਂਜੀ, ਜੱਗੂ ਦਾ ਸੁਭਾਅ ਬਹੁਤ ਵਧੀਆ ਸੀ।
ਹੂੰ।
ਕਿਸੇ ਧੀ ਭੈਣ ਨਾਲ ਮਾੜੀ ਨਿਗਾਹ ਨਾਲ ਨਹੀਂ ਵੇਖਿਆ ਅਜੇ ਤੱਕ ਇਹਨੇ, ਕੋਈ ਇਹਦਾ ਲਾਂਭਾ ਨਹੀਂ, ਨਾ ਕਿਸੇ ਦੀ ਜ਼ਮੀਨ ਦੱਬੀ ਆ, ਨਾ ਕਿਸੇ ਨਾਲ ਕੋਈ ਹੈਗਾ ਸੀ।
ਹੂੰ। ਹੂੰ।
ਜਿਹਦੇ ਨਾਲ ਹੈਗੀ ਸੀ ਲਾਗ ਡਾਟ, ਉਹਦੇ ਨਾਲ ਕਰਦਾ ਵੀ ਸੀ।
ਹੂੰ।
ਅਤੇ ਅਸੀਂ ਬਾਅਦ ਦੇ ਵਿੱਚ ਪਿੱਛੇ ਮੁੜ ਆਏ ਹਾਂ। ਸਾਡੇ ਬਾਅਦ 'ਚ ਚਲੋ ਆਪਣਾ ਘਰ ਦੇ ਵਿੱਚ ਘਰ ਦੇ ਕੰਮਾਂ ਕਾਰਾਂ 'ਚ ਰੁੱਝ ਗਏ, ਅਤੇ ਉਹ ਤੋਂ ਬਾਅਦ ਦੇ ਵਿੱਚ ਇਹ ਭਗੌੜਿਆ ਹੋ ਗਿਆ। ਉਹ ਤੋਂ ਬਾਅਦ 'ਚ ਸਾਡਾ ਜੂੰ ਪੰਦਰਾਂ ਕੁ ਸਾਲ ਹੋ ਗਏ ਆ, ਉਹ ਤੋਂ ਬਾਅਦ 'ਚ ਸਾਡਾ ਅਜੇ ਤੱਕ ਕੋਈ ਮੇਲ ਮਿਲਾਪ ਨਹੀਂ ਹੋਇਆ।
ਹੂੰ।
ਅਤੇ ਇਹ ਸਾਰੀਆਂ ਪੁਰਾਣੀਆਂ ਜਿਹੜੀਆਂ ਮੈਂ ਗੱਲਾਂ ਤੁਹਾਨੂੰ ਦੱਸੀਆਂ, ਉਸ ਤੋਂ ਬਾਅਦ ਦੇ ਵਿੱਚ ਜੋ ਜੋ ਵੀ ਹੋਇਆ ਸਰਕਾਰਾਂ ਦੇ ਨਾਲ ਹੀ ਜਿਹੜੀ ਆ ਬਾਅਦ 'ਚ ਗੱਲਬਾਤ ਇਹਨਾਂ ਦੀ ਚੱਲਦੀ ਰਹੀ ਆ। ਉਹਨਾਂ ਨੇ ਇਹਨੂੰ ਟਿਸ਼ੂ ਪੇਪਰ ਵਰਗੋਂ ਵਰਤ ਕੇ ਅਤੇ ਬਾਅਦ ਦੇ ਵਿੱਚ ਪਰਚੇ ਪਵਾ ਦਿੱਤੇ, ਪਰਚੇ ਪੈ ਗਏ। ਅਤੇ ਇਸੇ ਤਰ੍ਹਾਂ ਹੀ ਇਹਦੀ ਜਿਹੜੀ ਆ ਪ ਇਹ ਕਾਲਜ ਆ ਖਾ ਇੱਥੇ ਬੇਰਿੰਗ ਕਾਲਜ ਪੜ੍ਹਦਾ ਹੁੰਦਾ ਸੀ, ਉੱਥੇ ਮੁੰਡਿਆਂ ਨਾਲ ਬਹਿਣਾ ਖਲੋਣਾ ਜਾਂ ਮੁੰਡਿਆਂ ਦਾ ਕਿਤੇ ਝਗੜਾ ਹੋ ਗਿਆ, ਉੱਧਰ ਚੱਲ ਜਾਣਾ, ਇੱਧਰ ਚੱਲ ਜਾਣਾ।
ਗੱਲ ਗੱਲ ਕੀ ਕਹਿੰਦਾ ਹੁੰਦਾ ਸੀ? ਕਿਉਂਕਿ ਅਕਸਰ ਹੀ ਯਾਰਾਂ ਦੋਸਤਾਂ ਦੀਆਂ ਗੱਲਾਂ ਯਾਦ ਰਹਿੰਦੀਆਂ।
ਅਸਕਰ ਯਾਰਾਂ ਦੋਸਤਾਂ ਦੀਆਂ ਗੱਲਾਂ ਸਿਰਫ ਯਾਰੀ ਪਿੱਛੇ ਹੀ ਇਹਨਾਂ ਦੇ ਇੱਕ ਦੂਜੇ ਦੇ ਪਰਚੇ ਪੈ ਗਏ, ਜਾਂ ਕਿਸੇ ਦੀ ਕਿਸੇ ਗੱਲ ਤੋਂ ਲੜਾਈ ਹੋ ਗਈ, ਕਿਸੇ ਦੀ ਪੈਲੀ ਤੋਂ ਲੜਾਈ ਹੋ ਗਈ, ਕਿਸੇ ਦੀ ਵੱਟ ਤੋਂ ਲੜਾਈ ਹੋ ਗਈ।
ਹੂੰ।
ਅਤੇ ਕਾਲਜਾਂ ਦੀਆਂ ਜਿਸ ਤਰ੍ਹਾਂ ਤੁਹਾਨੂੰ ਪਤਾ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਨੇ, ਕਾਲਜਾਂ ਦੀਆਂ ਛੋਟੀਆਂ ਮੋਟੀਆਂ ਨਿੱਕੀਆਂ ਮੋਟੀਆਂ ਗੱਲਾਂ ਤੋਂ ਖਹਿਬਾਜ਼ੀ ਹੁੰਦੀ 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 ਅੱਜ ਇੱਥੋਂ ਤੱਕ ਪਹੁੰਚ ਗਈ ਗੱਲ।
ਹੂੰ। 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 ਪੜ੍ਹਨ 'ਚ ਕਿਵੇਂ ਸੀਗਾ ਜੱਗੂ ਜੀ?
ਕਿ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਬੱਚਾ ਸੀ, ਪੜ੍ਹਦਾ ਸੀ ਬਹੁਤ ਵਧੀਆ, ਬੜਾ ਪੜ੍ਹਦਾ ਸੀ ਵਧੀਆ।
ਹੂੰ।
ਅਤੇ ਜੇ ਵੇਖੀਏ ਇਹਨਾਂ ਦਾ ਮਾਤਾ ਜੀ ਦਾ ਸੁਭਾਅ ਵੀ, ਇਹਨਾਂ ਦੇ ਜੱਗੂ ਦੇ ਡੈਡੀ ਜੀ ਦਾ ਜਿਹੜਾ ਸੀ ਉਹ ਗੱਡੀਆਂ ਸੀ ਛੇ ਛੇ ਗੱਡੀਆਂ ਸੀ, ਟਰੱਕ ਸੀ।
ਹੂੰ।
ਟਰੱਕ ਵੇਚ ਕੇ ਉਹਨਾਂ ਨੇ ਬਾਅਦ 'ਚ ਆਪਣਾ ਪੈਲੀ ਬੰਨਾ ਬਣਾਇਆ, ਪੈਲੀ ਬੰਨਾ ਚਲੋ ਜਿੱਦੀ ਸੀ।
ਹੂੰ।
ਅਤੇ ਹੋਰ ਵੀ ਉਹਨਾਂ ਨੇ ਗਰੀਬਾਂ ਦੀ ਵੀ ਮਦਦ ਕੀਤੀ। ਜੱਗੂ ਦਾ ਬ੍ਰਦਰ ਇੱਕ ਚਲੋ ਬਾਹਰ ਰਹਿੰਦਾ ਹੁਣ, ਅਤੇ ਗਰੀਬ ਕੁੜੀਆਂ ਦੇ ਮਾਤਾ ਜੀ ਬਹੁਤ ਹੈਲਪ ਕਰਦੇ ਸੀ ਗਰੀਬਾਂ ਦੀ, ਜਿਹੜੀ ਕੋਈ ਵੀ ਧੀ ਰੁੱਸ ਕੇ ਆ ਜਾਣੀ ਤੇ ਮਾਤਾ ਨੇ ਉਹਨਾਂ ਦੀ ਮਦਦ ਕਰਨੀ।
ਹੂੰ
ਤੇ ਇਹਨੇ ਜੱਗੂ ਨੇ ਵੀ ਕਹਿ ਦੇਣਾ ਵੀ ਚਲੋ ਮਾਤਾ ਨੇ ਕਿਤੇ ਗੱਲੋਂ ਆਨੀ ਕਾਨੀ ਕਰਨੀ ਤੇ ਇਹਨੇ ਕਹਿ ਦੇਣਾ ਵੀ ਮਾਤਾ ਚਲੋ ਕਰ ਦੇ, ਜੇ ਕੋਈ ਦਸ ਪੰਜ ਸੱਤ ਹਜ਼ਾਰ ਦੀ ਲੋੜ ਪਈ ਤੇ ਮਾਤਾ ਦੇ ਦੇ ਇਹਨਾਂ ਨੂੰ, ਕੋਈ ਗੱਲ ਨਹੀਂ, ਆਪੇ ਦੇ ਦੇਣਗੇ।
ਹੂੰ ਹੂੰ
ਤੇ ਇਸ ਤਰ੍ਹਾਂ ਦਾ ਬਹੁਤ ਨੇਕ ਸੁਭਾਅ ਸੀ ਇਹਦਾ। ਤੇ ਨਹੀਂ, ਗੱਲ ਨਹੀਂ ਸੀ ਹੁੰਦੀ ਉਦੋਂ, ਪਹਿਲੀਆਂ ਹੀ ਗੱਲਾਂ ਆ ਇਹ, ਹੁਣ ਤੇ ਪੰਦਰਾਂ ਸਾਲ ਹੋ ਗਏ, ਦਸ ਪੰਦਰਾਂ ਸਾਲ ਹੋ ਗਏ, ਕਦੀ ਕੋਈ ਰਾਬਤਾ ਹੀ ਨਹੀਂ ਹੋਇਆ।
ਤੁਹਾਡੀ ਗੱਲ ਹੁੰਦੀ ਸੀ ਜੱਗੂ ਨਾਲ? ਹੂੰ ਹੂੰ ਤੇ
ਹਾਂਜੀ, ਬਸ ਵੱਖੋ ਵੱਖ ਰਾਹ। ਉਦੋਂ ਬਾਅਦ ਚ ਉਹਨਾਂ ਚਿਰ ਹੀ ਇਕੱਠੇ ਰਹੇ ਦਸ ਕੁ ਸਾਲ, ਦਸ ਸਾਲ ਦਾ ਪਿਛਲੇ ਦਹਾਕੇ ਉਦੋਂ ਉਦੋਂ ਤੇ ਕ- ਕੋਈ ਗੱਲਬਾਤ ਵੀ ਇੱਕ ਦੂਜੇ ਨਾਲ ਮਿਲਣਾ ਗਿਲਣਾ ਉਦੋਂ ਤੇ ਇਹਨਾਂ ਕੰਮਾਂ 'ਚ ਹੈ ਹੀ ਨਹੀਂ।
ਨਹੀਂ, ਉਸ ਵੇਲੇ ਗੱਲਬਾਤ ਹੁੰਦੀ ਸੀ ਜਦੋਂ ਇਕੱਠੇ? ਹੂੰ
ਉਦੋਂ ਤੇ ਛੋਟੀਆਂ ਮੋਟੀਆਂ ਲੜਾਈਆਂ ਸੀ, ਕੋਈ ਗੈਂਗਸਟਰਵਾਦ ਦਾ ਤੇ ਕੋਈ ਪਤਾ ਹੀ ਨਹੀਂ ਸੀ ਵੀ ਗੈਂਗਸਟਰ ਦਾ।
ਤੇ ਜਦੋਂ ਕਦਮ ਅੱਗੇ ਵਧਣ ਲੱਗੇ ਤੁਸੀਂ ਉਦੋਂ ਗੱਲ ਕੀਤੀ ਜੱਗੂ ਨਾਲ ਵੀ ਹਾਂ ਆਪਾਂ ਨੂੰ ਨਹੀਂ ਅੱਗੇ ਵਧਣਾ ਚਾਹੀਦਾ, ਜਿੱਦਾਂ ਤੁਸੀਂ ਵਾਪਸ ਆ ਗਏ?
ਹਾਂਜੀ, ਉਹ ਚਲੋ ਇਹਨਾਂ ਨੂੰ ਕਿਹਾ ਸੀ ਬਥੇਰੀ ਵਾਰੀ ਤੇ ਪਰ ਇਹਨਾਂ ਨੇ ਇਹੀ ਜਵਾਬ ਹੁੰਦਾ ਵੀ ਹੁਣ ਅਸੀਂ ਪਿੱਛੇ ਨਹੀਂ ਮੁੜ ਸਕਦੇ, ਇਹ ਇੱਕ ਇਹੋ ਜਿਹਾ ਘੋੜਾ ਆ ਵੀ ਜੇ ਅਸੀਂ ਪਿੱਛੇ ਮੁੜਾਂਗੇ ਤੇ ਡਿੱਗਾਂਗੇ, ਤੇ ਹੁਣ ਗਾਂਹ ਨੂੰ ਜਾਵਾਂਗੇ ਜਾਂ ਵੇਖੀ ਜਾਊ ਜੋ ਹੋਊਗਾ, ਤੇ ਜੇ ਘਰ ਬਹਿੰਦੇ ਆ ਤੇ ਜਿਹੜੇ ਵਿਰੋਧੀ ਆ ਉਹ ਸਾਨੂੰ ਮਾਰਨਗੇ, ਇਸ ਕਰਕੇ ਸਾਨੂੰ ਘਰ ਤੇ ਛੱਡਣੇ ਹੀ ਪੈਣੇ ਆ।
ਹੂੰ ਹੂੰ ਹੂੰ
ਤੇ ਬਾਅਦ ਦੇ ਵਿੱਚ ਕੋਈ ਬਾਅਦ 'ਚ ਗੱਲਬਾਤ, ਕੋਈ ਰਾਬਤਾ ਨਹੀਂ, ਕੋਈ ਗੱਲ ਨਹੀਂ, ਕੋਈ ਉਸ ਤੋਂ ਬਾਅਦ 'ਚ ਗੱਲ ਨਹੀਂ ਹੋਈ।
ਹੂੰ ਹੂੰ
ਹਾਂ, ਮੀਡੀਆ ਰਾਹੀਂ ਵਹਿੰਦੇ ਰਹੇ ਆ ਵੀ ਇੱਥੇ ਲੈ ਗਏ ਆ, ਉੱਥੇ ਲੈ ਗਏ, ਤੇ ਮੀਡੀਆ ਰਾਹੀਂ ਜਦੋਂ ਗੱਲਬਾਤ ਅਸੀਂ ਵੇਖਣੀ ਜਾਂ ਸੁਣਨੀ।
ਹੂੰ ਮਾਤਾ ਦੇ ਨਾਲ ਤੁਹਾਡਾ ਕਿਹੋ ਜਿਹਾ?
ਮਾਤਾ ਦੇ ਨਾਲ ਬਹੁਤ ਵਧੀਆ ਪਿਆਰ ਸੀ, ਅਸੀਂ ਘਰ ਆਉਂਦੇ ਜਾਂਦੇ ਹਾਂ, ਮਾਤਾ ਬਹੁਤ ਇੱਜ਼ਤ ਕਰਦੀ ਸੀ।
ਹੂੰ
ਤੇ ਹੁਣ ਵੀ ਪਿੱਛੇ ਮਾਤਾ ਨੇ ਜਿਹੜੀਆਂ ਸਰਪੰਚਾਂ ਦੀਆਂ ਡਿਊਟੀਆਂ ਲਾਈਆਂ ਸੀ ਵੀ ਇੱਕੀ ਜਿਹੜੀਆਂ ਬੇਟੀਆਂ ਆ ਉਹਨਾਂ ਦੇ ਆਨੰਦ ਕਾਰਜ ਜਿਹੜੇ ਆ ਉਹ ਕਰਨੇ ਆ, ਤੇ ਉਹ ਕੰਮ ਆਰੰਭਿਆ ਹੋਇਆ ਸੀ ਮਾਤਾ ਨੇ।
ਹੂੰ ਹੂੰ
ਤੇ ਮਾਤਾ ਜੀ ਦਾ ਵੀ ਬਹੁਤ ਵਧੀਆ ਸੁਭਾਅ ਸੀ। ਉਹਨਾਂ ਦਾ ਵੀ ਜਿਸ ਤਰ੍ਹਾਂ ਵੀ ਕਿਸੇ ਦੀਆਂ ਬੱਚੀਆਂ ਜਿਹੜੀਆਂ ਆ, ਕੋਈ ਕਿਸੇ ਦਾ ਤਲਾਕ ਹੋ ਜਾਣਾ, ਕਿਸੇ ਨੇ ਨਹੀਂ ਖੜਨਾ, ਤੇ ਉਹਨਾਂ ਦਾ ਮੁੜ ਵਸੇਬਾ ਜਿਹੜਾ ਆ ਮਾਤਾ ਨੇ ਦਾਬੇ ਨਾਲ ਵੀ ਕਰਾਉਣਾ, ਉਸ ਤਰ੍ਹਾਂ ਵੀ ਮਾਤਾ ਦੀ ਬਹੁਤ ਇੱਜ਼ਤ ਕਰਦੇ ਸੀ।
ਹੂੰ
ਤੇ ਮਾਤਾ ਤੇ ਮਾਂ ਤੇ ਹਰ ਇੱਕ ਨੂੰ ਹੀ ਰੋਕਦੀ ਆ ਵੀ ਮੇਰਾ ਪੁੱਤ ਇਹਨਾਂ ਰਾਵਾਂ ਚੋਂ ਹਟ ਜੇ। ਮਾਂ ਨੇ ਤੇ ਬਥੇਰਾ ਰੋਕਿਆ ਸੀ।
ਮਾਤਾ ਕੀ ਚਾਹੁੰਦੇ ਸੀਗੇ ਕਿ ਜੱਗੂ ਬਾਹਰ ਆ ਜਾਵੇ, ਕਿਉਂਕਿ ਜਿੰਨੇ ਉਹਨਾਂ ਉੱਤੇ ਕੇਸ ਸੀਗੇ, ਜਿਸ ਤਰੀਕੇ ਨਾਲ ਉਹ ਫਸ ਚੁੱਕੇ ਨੇ?
ਹਾਂਜੀ, ਇਹਦੇ ਦੇ ਨਾਲ ਮਾਤਾ ਤੇ ਇਹੀ ਕਹਿੰਦੀ ਸੀ, ਜੇ ਪਿੱਛੇ ਜੇ ਮਾਤਾ ਜਦੋਂ ਇਲੈਕਸ਼ਨ ਸੀ ਉਦੋਂ ਮਾਤਾ ਦੇ ਨਾਲ ਰਾਬਤਾ ਹੁੰਦਾ ਸੀ, ਮਾਤਾ ਤੇ ਇਹੀ ਕਹਿੰਦੀ ਸੀ ਵੀ ਮੇਰਾ ਪੁੱਤ ਜਿਹੜਾ ਆ ਹੁਣ ਤੇ ਪਛਤਾਵਾ ਆਇਆ ਉਹਨੂੰ ਵੀ ਅਸੀਂ ਵੀ ਘਰ ਆ ਜਾਈਏ, ਵੀ ਇਹ ਜਿਹੜੀ ਆ ਇਹਦਾ ਐਂਡ ਜਿਹੜਾ ਆ ਉਹ ਪਤਾ ਹੀ ਆ ਸਾਰਿਆਂ ਨੂੰ ਵੀ ਇਹਦਾ ਐਂਡ ਕੀ ਆ।
ਹੂੰ ਹੂੰ ਹੂੰ
ਤੇ ਗੈਂਗਸਟਰਵਾਦ ਦਾ ਜਿਹੜਾ ਐਂਡ ਆ ਉਹ ਤੇ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਆ। ਅਜੇ ਵੀ ਜਿੰਨੇ ਕਿ ਗੈਂਗਸਟਰ ਆ ਜਿਹੜੇ, ਇਹਨਾਂ ਨੂੰ ਅਪੀਲ ਆ ਮੇਰੀ ਵੀ ਭਰਾ ਮਾਰੂ ਜੰਗ ਨਾਲੋਂ ਆਪਣੇ ਤੁਸੀਂ ਪੰਜਾਬ 'ਤੇ ਕੰਮ ਕਰੋ।
ਹੂੰ ਹੂੰ
ਇੱਕ ਉਦਾਹਰਨ ਤੁਸੀਂ ਵੇਖ ਲਓ, ਜਿਸ ਤਰ੍ਹਾਂ ਬਾਈ ਲੱਖਾ ਸਿਧਾਣਾ ਆ, ਉਹ ਵੀ ਸੁਧਰਿਆ ਹੀ ਆ, ਸਮਾਜ ਸੇਵੀ ਬਣਿਆ, ਵਧੀਆ ਕੰਮ ਕਰ ਰਿਹਾ ਮਾਂ ਬੋਲੀ 'ਤੇ।
ਹੂੰ
ਇਸ ਤਰ੍ਹਾਂ ਪੰਜਾਬ ਦੇ ਬਹੁਤ ਮੁੱਦੇ ਆ।
ਹੂੰ
ਹਾਂਜੀ, ਬਹੁਤ ਮੁੱਦੇ ਆ ਪੰਜਾਬ ਦੇ, ਜਿਸ ਤਰ੍ਹਾਂ ਪੰਜਾਬ ਪ੍ਰਵਾਸ ਕਰ ਰਿਹਾ, ਬਾਹਰ ਜਾ ਰਿਹਾ ਅਤੇ ਇੱਥੇ ਪ੍ਰਵਾਸੀ ਆ ਰਹੇ ਆ, ਘਰਾਂ ਨੂੰ ਤਾਲੇ ਲੱਗ ਰਹੇ ਆ, ਅਤੇ ਪੰਜਾਬ ਦੇ ਬੜੇ ਮੁੱਦੇ ਆ।
ਹੂੰ
ਅਤੇ ਗੈਂਗਸਟਰਵਾਦ ਨੂੰ ਇਹੀ ਅਪੀਲ ਆ ਵੀ ਆਪਣੇ ਜਿਹੜੇ ਆ ਨਾਂ ਦੇ ਪਿੱਛੋਂ ਗੈਂਗਸਟਰ ਹਟਾਓ ਅਤੇ ਮਹਾਰਾਜ ਦੇ ਗੁਰੂ ਦੇ ਲੜ ਲੱਗੋ। ਤੁਹਾਡਾ ਮੂੰਹ ਸ੍ਰੀ ਅਕਾਲ ਤਖਤ ਸਾਹਿਬ ਵੱਲ ਹੋਣਾ ਚਾਹੀਦਾ ਆ, ਨਾ ਕਿ ਭਾਰਾ ਮਾਰੂ ਜੰਗ ਵੱਲ।
ਲਾਰੈਂਸ ਦੇ ਨਾਲ ਵੀ ਨਾਂ ਜੋੜਿਆ ਜਾਂਦਾ ਆ ਜੱਗੂ ਭਗਵਾਨਪੁਰੀਏ ਦਾ, ਕਿ ਲਾਰੈਂਸ ਨਾਲ ਉਸਦੇ ਕਾਫੀ ਚੰਗੇ ਰਿਲੇਸ਼ਨ ਰਹੇ, ਇਕੱਠੇ ਰਹੇ ਨੇ।
ਵੇਖੋ ਜੀ, ਲਾਰੈਂਸ ਬਾਰੇ ਅਸੀਂ ਮੀਡੀਆ 'ਚ ਹੀ ਸੁਣਿਆ ਜਦੋਂ ਇਹਨੇ ਸਿੱਧੂ ਮੂਸੇਵਾਲੇ ਦਾ ਹਾਂਜੀ ਕਤਲ ਕੀਤਾ, ਅਤੇ ਉਹ ਵੀ ਜਿਹੜਾ ਆ ਉਸ ਚੀਜ਼ ਦੀ ਵੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਵੀ ਉਹ ਵੀ ਮਾਂ ਪਿਓ ਦਾ ਇਕੱਲਾ ਇਕੱਲਾ ਪੁੱਤ ਸੀ, ਉਹ ਵੀ ਨਹੀਂ ਇਹ ਕਰਨਾ ਚਾਹੀਦਾ।
ਹੂੰ ਹੂੰ
ਅਤੇ ਉਹ ਜਿਸ ਤਰ੍ਹਾਂ ਮਾਂ ਪਿਓ ਵਿਚਾਰਾ ਆਪਣਾ ਟਾਈਮ ਕੱਟ ਰਿਹਾ ਆ, ਅਤੇ ਉਹ ਵੀ ਉਹੀ ਜਾਣਦਾ ਜਿਨ੍ਹਾਂ ਦਾ ਜਵਾਨ ਪੁੱਤ ਜਿਹੜਾ ਆ ਸਾਢੇ ਛੇ ਫੁੱਟ ਲੰਬਾ ਘੜੀ ਚੋਂ ਦੀ ਜਿਹੜਾ ਆ ਉਹ ਢੇਰੀ ਹੋ ਜੇ।
ਹੂੰ ਹੂੰ
ਅਤੇ ਉਹ ਇਸ ਚੀਜ਼ ਦੀ ਵੀ ਅਸੀਂ ਨਿਖੇਧੀ ਕਰਦੇ ਹਾਂ। ਸਿਰਫ ਲਾਰੈਂਸ ਨੂੰ ਅਸੀਂ ਜਾਣਦੇ ਨਹੀਂ ਸਾਂ ਹੈਗੇ ਜਾਂ ਕੋਈ ਵੀ ਗੱਲਬਾਤ ਆ, ਸਿਰਫ ਮੀਡੀਆ ਰਾਹੀਂ ਇਹ ਪਤਾ ਲੱਗਾ ਵੀ ਇਹ ਲਾਰੈਂਸ ਨੇ ਜ਼ਿੰਮੇਵਾਰੀ ਚੁੱਕੀ ਜਾਂ ਗੋਲਡੀ ਬਰਾੜ ਨੇ ਚੁੱਕੀ ਆ।
ਹੂੰ ਪਰ ਦੇਖੋ
ਅਤੇ ਇਹਨਾਂ ਨੂੰ ਜਿਹੜੀ ਆ ਕੀਤੇ ਦੀ ਸਜ਼ਾ ਜਿਹੜੀ ਇਹਨਾਂ ਨੂੰ ਮਿਲਣੀ ਚਾਹੀਦੀ ਆ।
ਹੂੰ
ਇਹਨਾਂ ਨੇ ਜਿਹੜਾ ਗੁਨਾਹ ਕੀਤਾ ਨਾ, ਉਹ ਇਹਨਾਂ ਨੂੰ ਸਜ਼ਾ ਜਿਹੜੀ ਆ ਉਹ ਕਾਨੂੰਨ ਵੀ ਦਵੇ, ਅਤੇ ਕਾਨੂੰਨ ਤੋਂ ਜੇ ਬਚਦੇ ਵੀ ਆ ਤੇ ਅਕਾਲ ਪੁਰਖ ਦੀ ਅਦਾਲਤ ਜਿਹੜੀ ਆ ਨਾ ਉਹ ਬੜਾ ਵਧੀਆ ਨਿਆਂ ਕਰਦੀ ਆ।
ਹੂੰ ਹੂੰ ਜੀ, ਜੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਉਂਕਿ ਜੇ ਆਪਾਂ ਗੱਲ ਕਰ ਲਈਏ ਤਾਂ ਜਿਹੜੀ ਗੈਂਗਸਟਰਵਾਦ ਹੈ ਜਾਂ ਆਪਸ ਦੇ ਵਿੱਚ ਜਿਹੜੇ ਗੁੱਟ ਨੇ ਉਹ ਲੜਦੇ ਨੇ, ਗਰੁੱਪ ਲੜਦੇ ਨੇ, ਪਰ ਮਰ ਆਪਣੇ ਆਪਣੇ ਲੋਕ ਮਰ ਰਹੇ ਨੇ, ਇੱਕ ਦੂਜੇ ਨੂੰ ਮਾਰ ਰਹੇ ਨੇ, ਭਰਾ ਮਾਰੂ ਜੰਗ ਜਿੱਦਾਂ ਆਪਾਂ ਗੱਲ ਕਰਦੇ ਹਾਂ।
ਹਾਂਜੀ ਹਾਂਜੀ ਵੇਖੋ ਜੀ, ਇਹ ਭਰਾ ਮਾਰੂ ਜੰਗ ਜਿਹੜੀ ਆ ਨਾ ਇਹ ਮਾੜੀ ਆ, ਨੁਕਸਾਨ ਤੇ ਪੰਜਾਬੀਆਂ ਦਾ ਹੀ ਆ।
ਹੂੰ
ਜੇ ਬਾਰਡਰ 'ਤੇ ਆਪਾਂ ਵੇਖੀਏ, ਬਾਰਡਰਾਂ 'ਤੇ ਵੇਖੀਏ ਤਾਂ ਉੱਥੇ ਵੀ ਸਰਦਾਰ ਦੀ ਡੈੱਡ ਬਾਡੀ ਜਿਹੜੀ ਆ ਉਹ ਤਿਰੰਗੇ 'ਚ ਲਪੇਟ ਕੇ ਆਉਂਦੀ ਆ।
ਹੂੰ
ਜੇ ਆਪਾਂ ਕੋਈ ਵੀ ਵੇਖੀਏ ਉਹਦੇ ਵਿੱਚ ਜਿਹੜੇ ਆਪਣੇ ਸਿੱਖ ਨੌਜਵਾਨ ਆ, ਇਹ ਗੁਰੂਆਂ ਦੇ ਜਿਹੜੇ ਆ ਨਾ ਗੁਰੂਆਂ ਦੀ ਚਿਣਗ, ਆਪਣੇ ਖਾਲਸੇ ਜਿਹਦੇ ਨਾਂ ਦੇ ਨਾਲ ਸਿੰਘ ਲੱਗਦਾ ਆ, ਉਹ ਚਿਣਗ ਹੀ ਇੱਕ ਐਸੀ ਆ ਵੀ ਜਿਹੜਾ ਆਪਣਾ ਖੂਨ ਦਾ ਜਿਹੜਾ ਰੰਗ ਆ ਉਹ ਵਿਖਾਉਂਦੀ ਆ।
ਹੂੰ ਹੂੰ
ਅਤੇ ਇਹਦੇ ਕਰਕੇ ਹੀ ਚਿਣਗ ਜਿਹੜੀ ਆ ਮਹਾਰਾਜ ਦੀ ਲੱਗੀ ਆ, ਹਰ ਇੱਕ ਨੂੰ ਹੀ ਲੱਗੀ ਆ। ਅਤੇ ਉਹ ਜਿਹੜਾ ਆ ਇਹਨਾਂ ਦਾ ਮਿਸਯੂਸ ਕਰ ਲੈਂਦੇ ਆ ਲੋਕ, ਏਜੰਸੀਆਂ ਵਰਤ ਲੈਂਦੀਆਂ ਆ। ਅਤੇ ਦਲੇਰੀ ਇਹਨਾਂ ਆਪਣੇ ਪੰਜਾਬ ਦੇ ਨੌਜਵਾਨਾਂ 'ਚ ਹੈਗੀ ਆ, ਦਲੇਰ ਆ।
ਅੱਛਾ, ਜਿਹੜੇ ਜੱਗੂ ਦੇ ਮਾਤਾ ਜੀ ਸੀ ਉਹਨਾਂ ਨਾਲ ਤੁਹਾਡੀ ਗੱਲਬਾਤ ਹੁੰਦੀ ਸੀ, ਤੁਸੀਂ ਉਹਨਾਂ ਨਾਲ ਤੁਸੀਂ ਉਹਨਾਂ ਨਾਲ ਕਦੇ ਗੱਲ ਕੀਤੀ ਵੀ ਮਾਤਾ ਵੀ ਜੱਗੂ ਨੂੰ ਜਿਹੜਾ ਆ ਉਹ ਬਾਹਰ ਆ ਜਾਣਾ, ਜਾਂ ਤੁਸੀਂ ਉਸ ਮਸਲੇ ਉੱਤੇ ਗੱਲਬਾਤ ਕਰਦੇ ਹੋ?
ਨਹੀਂ, ਉਸ ਮਸਲੇ ਤੇ ਤਾਂ ਗੱਲਬਾਤ ਜਿਹੜੀ ਆ ਉਹ ਮਾਤਾ ਚਲੋ ਕਰਦੀ ਰਹਿੰਦੀ ਸੀ ਵੀ ਆਹ ਗੱਲਬਾਤ ਇਸ ਤਰ੍ਹਾਂ ਆ, ਤੇ ਪਰ ਉਹੀ ਕਹਿੰਦੀ ਸੀ ਵੀ ਚਲੋ ਕੇਸ ਆ, ਕੇਸ ਜਿਹੜੇ ਆ ਉਹ ਕੇਸ ਇਸ ਤਰ੍ਹਾਂ ਹੀ ਚੁੱਕ ਚੁੱਕ ਕੇ ਪਾਏ ਆ, ਉਹਨਾਂ ਦੇ ਗਵਾਹ ਜਿਹੜੇ ਆ ਨਹੀਂ ਆ ਕੋਈ ਵੀ ਗੱਲਬਾਤ, ਤੇ ਕੇਸ ਜਿਹੜੇ ਆ ਉਹ ਖਤਮ ਹੋਣ ਡੇ ਆ ਤੇ ਆ ਜਾਣਾ ਆ ਬਾਹਰ। ਇੱਕ ਮਾਂ ਪਿਓ ਹਰ ਇੱਕ ਨੂੰ ਆਸ ਹੁੰਦੀ ਆ ਵੀ ਉਹਨੇ ਬਾਹਰ ਆ ਜਾਣਾ। ਤੇ ਪਿੱਛੇ ਜੇ ਵੀ ਜਿਸ ਤਰ੍ਹਾਂ ਪਟਿਆਲੇ ਜੇਲ੍ਹ ਚੋਂ ਉਹ ਲੱਗੇ ਸੀ, ਉਹ ਦੂਜਾ ਕਰੋਨਾ ਦੀ ਆੜ ਦੇ ਵਿੱਚ ਕੋਈ ਇੰਜੈਕਸ਼ਨ ਜੁਕਸ਼ਨ ਲੱਗੇ ਸੀ ਲਵਾਉਣ ਇਹਨੂੰ, ਤੇ ਉਦੋਂ ਵੀ ਮਾਤਾ ਨੇ ਬੜਾ ਵਿਰੋਧ ਕੀਤਾ।
ਹੂੰ
ਵੇਖੋ ਮਾਂ ਸੀ ਨਾ, ਤੇ ਮਾਂ ਨੇ ਬੜਾ ਵਿਰੋਧ ਕੀਤਾ ਉਦੋਂ ਵੀ, ਤੇ ਉਦੋਂ ਵੀ ਚਲੋ ਇਹਦੀ ਜਾਨ ਬਚੀ। ਤੇ ਮਾਂ ਤੇ ਮਾਂ ਹੀ ਹੁੰਦੀ ਆ, ਉਹ ਹਰ ਇੱਕ ਦੇ ਭਾਵੇਂ ਉਹਦਾ ਪੁੱਤ ਚੰਗਾ ਆ ਮਾੜਾ ਆ, ਮਾਂ ਨੇ ਤੇ ਚੰਗਾ ਹੀ ਕਹਿਣਾ।
ਹੂੰ। ਅੱਛਾ, ਇਲਜ਼ਾਮ ਵੀ ਲੱਗਦੇ ਰਹੇ ਜੱਗੂ ਉੱਤੇ ਕਿ ਨਸ਼ੇ ਦਾ ਰੈਕਟ ਚਲਾਉਂਦਾ ਆ, ਡਰੱਗ ਡੀਲਰ ਹੈ, ਅੰਦਰੋਂ ਬਹਿ ਕੇ ਰੈਕਟ ਚਲਾਉਂਦਾ ਆ।
ਨਹੀਂ, ਇਸ ਚੀਜ਼ ਦੀ ਸਾਨੂੰ ਜਾਣਕਾਰੀ ਨਹੀਂ ਹੈਗੀ ਕਿ ਕੋਈ ਇੱਦਾਂ ਦਾ ਉਹਦਾ ਕਾਰੋਬਾਰ ਹੈਗਾ ਆ ਜਾਂ ਕੀ ਆ, ਇੱਦਾਂ ਦੀ ਜਾਣਕਾਰੀ ਸਾਡੇ ਧਿਆਨ 'ਚ ਨਹੀਂ ਹੈਗੀ।
ਹੂੰ ਹੂੰ। ਪਹਿਲਾਂ ਜਦੋਂ ਤੁਸੀਂ ਪੰਜ ਸਾਲ ਰਹੇ ਹੋ ਉਸ ਵੇਲੇ, ਜਦੋਂ ਤੁਸੀਂ ਉਹ ਸਾਰਾ ਮਾਹੌਲ ਦੇਖਿਆ, ਜਦੋਂ ਛੋਟੀ ਮੋਟੀਆਂ ਲੜਾਈਆਂ ਤੁਸੀਂ ਗੱਲ ਕਰਦੇ ਹੋ, ਉਸ ਵੇਲੇ ਨਸ਼ੇ ਦੀ ਸਮਗਲਿੰਗ ਜਾਂ ਕਿਸੇ ਨਾਲ ਇਸ ਤਰ੍ਹਾਂ ਗਲਤ ਹੁੰਦਾ ਸੀਗਾ?
ਹਾਂਜੀ, ਨਹੀਂ ਉਦੋਂ ਤੇ ਨਸ਼ੇ ਦਾ ਕੋਈ ਹੈ ਨਹੀਂ ਸੀ, ਉਦੋਂ ਤੇ ਗੋਲੀ ਛਿੱਕਾ ਹੀ ਚੱਲਦਾ ਸੀ, ਗੋਲੀ ਛਿੱਕਾ ਹੀ ਹੈਗਾ ਸੀ ਉਦੋਂ, ਜਾਂ ਦੂਜੀ ਗੋਲੀ ਛਿੱਕਾ ਸੀ ਤੇ ਜਾਂ ਦਾਰੂ ਦੂਰੂ ਸੀ।
ਹੂੰ
ਇਹ ਚਿੱਟੇ ਦਾ ਨਾਮੋ ਨਿਸ਼ਾਨ ਤੇ ਨਹੀਂ ਹੈਗਾ।
ਹੂੰ।
ਇਹ ਤੇ ਹੁਣ ਹੀ ਆਇਆ ਆ, ਕੋਈ ਪੰਜ ਕੁ ਛੇ ਸਾਲ ਹੋ ਗਏ ਆ, ਹੁਣ ਹੀ ਇਹਨੇ ਪੰਜਾਬ 'ਚ ਦਸਤਕ ਦਿੱਤੀ ਆ।
ਜ਼ੋਰ ਫੜ ਲਿਆ ਇੱਕ ਤਰ੍ਹਾਂ।
ਇੱਕ ਹੁਣ ਜ਼ੋਰ ਹੀ ਫੜ ਲਿਆ ਨੌਜਵਾਨਾਂ ਨੇ, ਰੋਜ਼ ਕਿਤੇ ਨਾ ਕਿਤੇ ਜਿਹੜਾ ਆ ਨੌਜਵਾਨ ਜਿਹੜੇ ਆ ਉਹ ਮਰ ਰਹੇ ਆ, ਟੀਕਾ ਲਾਉਂਦੇ ਆ ਤੇ ਖਤਮ ਹੋ ਜਾਂਦੇ ਆ, ਟੀਕਾ ਲਾਉਂਦੇ ਆ ਤੇ ਖਤਮ ਹੋ ਜਾਂਦੇ ਆ। ਯਾਨੀ ਕਿ ਪੰਜਾਬ ਦੀ ਨੌਜਵਾਨੀ ਕਰਾਹੇ ਪਈ ਆ। ਕੁਝ ਗੈਂਗਸਟਰਵਾਦ ਵੀ ਕਹਿ ਕੇ ਮਾਰ ਦਿੰਦੇ ਆ ਤੇ ਕੁਝ ਨਸ਼ੇ ਨਾਲ ਮਾਰੀ ਜਾਂਦੇ ਆ।
ਹੂੰ। ਅੱਜ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਸ ਤਰੀਕੇ ਦੇ ਨਾਲ ਜਿਹੜਾ ਮਾਹੌਲ ਇਹ ਬਣ ਗਿਆ ਆ, ਸਿਰਜ ਹੋ ਗਿਆ, ਕਿਉਂਕਿ ਇੱਕ ਲੱਗਦਾ ਨਹੀਂ ਨਵੀਂ ਪਿਰਤ ਜੀ ਨਵੀਂ ਸ਼ੁਰੂ ਹੋ ਗਈ ਹੈ ਪੰਜਾਬ ਦੇ ਵਿੱਚ, ਜਿਹੜੀ ਸਥਿਤੀ ਆ ਉਹ ਤਣਾਅਪੂਰਨ ਬਣੂਗੀ ਆਉਣ ਵਾਲੇ ਸਮੇਂ ਜਿਹੜੀ ਇਹ ਘਟਨਾ ਵਾਪਰੀ ਹੈ?
ਇਹ ਘਟਨਾ ਜਿਹੜੀ ਆ, ਘਟਨਾ ਤੇ ਬਹੁਤ ਜ਼ਿਆਦਾ ਗਲਤ ਵਾਪਰੀ ਆ। ਇਹ ਘਟਨਾ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਹੂੰ
ਇਹਦੇ ਵਿੱਚ ਨੁਕਸਾਨ ਵੇਖੋ ਪੰਜਾਬ ਦਾ ਹੀ ਆ, ਨੁਕਸਾਨ ਨੌਜਵਾਨਾਂ ਦਾ ਹੀ ਆ। ਉੱਧਰੋਂ ਵੀ ਮਰੂਗਾ ਤੇ ਮਾਂ ਦਾ ਪੁੱਤ ਹੀ ਮਰੂਗਾ, ਇੱਧਰੋਂ ਵੀ ਮਰੂਗਾ ਤੇ ਮਾਂ ਦਾ ਪੁੱਤ ਹੀ ਮਰੂਗਾ। ਤੇ ਇਹਨਾਂ ਨੂੰ ਅਜੇ ਵੀ ਮੈਂ ਕਹਿੰਦਾ ਆ ਵੀ ਇਹ ਜਿਹੜੇ ਬੁੱਟ ਬਣੇ ਆ ਗੈਂਗਸਟਰਾਂ ਦੇ, ਜਿਹੜੀਆਂ ਆਪਣੀਆਂ ਜ਼ਿੰਮੇਵਾਰੀਆਂ ਲੈਂਦੇ ਆ ਜਾਂ ਕੁਛ ਵੀ ਕਰਦੇ ਆ, ਇਹਨਾਂ ਨੂੰ ਅਜੇ ਵੀ ਅਪੀਲ ਆ ਵੀ ਤੁਸੀਂ ਸਿੱਧੇ ਰਸਤੇ ਪੈ ਜਾਓ। ਇਸ ਚੀਜ਼ ਦਾ ਐਂਡ ਸਿਰਫ ਮੌਤ ਆ, ਤੇ ਕਿਤੇ ਨਾ ਕਿਤੇ ਆਪਣਾ ਸਮਝੌਤਾ ਕਰੋ, ਜੇ ਸਮਝੌਤਾ ਕਰਕੇ ਤੇ ਆਪਣੀਆਂ ਭੁੱਲਾਂ ਬਖਸ਼ਾਓ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਮੂੰਹ ਕਰੋ ਤੇ ਗੁਰੂ ਸਾਹਿਬ ਤੁਹਾਨੂੰ ਆਪਣੇ ਗਲ ਨਾਲ ਲਾਉਣਗੇ।
ਹੂੰ। ਤੁਹਾਡੇ ਕਹਿਣ ਦਾ ਮਤਲਬ ਨੌਜਵਾਨੀ ਭਟਕ ਚੁੱਕੀ ਆ, ਅਕਾਲ ਤਖਤ ਸਾਹਿਬ ਧੁਰਾ ਆ ਤੁਹਾਡੇ ਹਿਸਾਬ ਨਾਲ, ਉਹ ਧੁਰੇ ਤੋਂ ਭਟਕੀ ਹੈ?
ਭੜਕ ਚੁੱਕੀ ਹੈ। ਹਾਂਜੀ, ਸਿੱਖੀ, ਹਾਂ, ਸਿੱਖੀ ਦਾ ਧੁਰਾ ਆ, ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ ਕਿਤੇ। ਨੌਜਵਾਨ ਇਸ ਗੱਲ ਤੋਂ ਜਾਣੂ ਹੀ ਨਹੀਂ ਆ। ਅੱਜ ਕੱਲ੍ਹ ਨੌਜਵਾਨਾਂ ਨੂੰ ਊੜਾ ਐੜਾ ਨਹੀਂ ਆਉਣ ਡਿਆ, ਊੜਾ ਐੜਾ ਨਹੀਂ ਆਉਂਦਾ, ਇੱਕ ਦੋ ਨਹੀਂ ਆਉਂਦਾ।
ਹੂੰ ਹੂੰ।
ਤੇ ਇਸ ਕਰਕੇ ਨੌਜਵਾਨਾਂ ਨੂੰ ਸੋਝੀ ਨਹੀਂ। ਆਪਣਾ ਪ੍ਰਚਾਰਕ ਬਥੇਰੇ ਆਪਣਾ ਪ੍ਰਚਾਰ ਕਰਦੇ ਆ, ਪਰ ਨਹੀਂ, ਪ੍ਰਚਾਰ ਦੀ ਕਮੀ ਆ।
ਹੂੰ
ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਵੱਡੇ ਪੱਧਰ ਤੇ ਹੋਣਾ ਚਾਹੀਦਾ ਸੀ, ਉਹ ਨਹੀਂ ਹੈਗਾ। ਜੇ ਭਾਈ ਅੰਮ੍ਰਿਤਪਾਲ ਨੇ ਲਹਿਰ ਤੋਰੀ ਸੀ ਤੇ ਉਹਨੂੰ ਚੁੱਕ ਕੇ ਡਿਬਰੂਗੜ੍ਹ ਸੁੱਟਤਾ।
ਹੂੰ
ਉਹਦੇ ਨਾਲ ਨੌਜਵਾਨ ਬਥੇਰੇ ਜੁੜ ਗਏ ਸੀ। ਅੰਮ੍ਰਿਤ ਛਕਾਉਂਦਾ ਸੀ, ਗੁਰੂ ਦੇ ਲੜ ਲਾਉਂਦਾ ਸੀ, ਤੇ ਉਹ ਕਿਹੜਾ ਕੋਈ ਮਾੜਾ ਕੰਮ ਕਰ ਰਿਹਾ ਸੀ?
ਹੂੰ ਹੂੰ
ਉਹ ਵੀ ਤੇ ਮਹਾਰਾਜ ਦੇ ਨਸ਼ਿਆਂ ਤੋਂ ਛਡਾ ਕੇ ਤੇ ਗੁਰਬਾਣੀ ਨਾਲ ਜੋੜਦਾ ਸੀ, ਉਹਦੇ ਵਾਸਤੇ ਜੇਲ੍ਹ।
ਹੂੰ ਹੂੰ
ਤੇ ਜੇ ਕੋਈ ਲੱਚਰਤਾ ਫੈਲਾਉਂਦਾ ਆ, ਉਹਨਾਂ ਨੂੰ ਗਨਮੈਨ ਮਿਲ ਜਾਂਦੇ ਆ, ਤੇ ਜੇ ਕੋਈ ਧਰਮ ਦੀ ਗੱਲ ਕਰਦਾ ਆ, ਉਹਦੇ ਅਕਾਊਂਟ ਬੰਦ ਕਰ ਦਿੱਤੇ ਜਾਂਦੇ ਆ।
ਹੂੰ ਹੂੰ
ਬਸ ਆਹ ਸਥਿਤੀ ਜਿਹੜੀ ਆ ਉਹ ਪੰਜਾਬ 'ਚ ਚੱਲ ਰਹੀ ਆ।
ਜੇ ਜੱਗੂ ਗੈਂਗਸਟਰ ਦੀ ਜਗ੍ਹਾ ਕੋਈ ਨਾਮੀ ਖਿਡਾਰੀ ਹੁੰਦਾ ਜਾਂ ਇੱਕ ਚੰਗਾ ਨੌਜਵਾਨ ਵਿਚਰ ਰਿਹਾ ਹੁੰਦਾ, ਨੌਜਵਾਨਾਂ ਚੰਗੀ ਛਵੀ ਹੁੰਦੀ, ਤਾਂ ਕੀ ਲੱਗਦਾ ਕਿਹੋ ਜਿਹੇ ਹਾਲਾਤ ਹੋਣੇ ਸੀ?
ਹਾਲਾਤ ਫਿਰ ਉਹਨੇ ਇੰਨਾ ਵਾਇਰਲ ਨਹੀਂ ਸੀ ਹੋਣਾ ਨਾ।
ਹੂੰ
ਨੌਜਵਾਨ ਕਈ ਆ ਜਿਹੜੇ ਪੰਜਾਬ ਦੇ ਵਿਚਾਰੇ ਖੇਤੀ ਕਰ ਰਹੇ ਆ, ਝੋਨਾ ਲਾਉਣ ਡੇ, ਕੋਈ ਦਿਹਾੜੀਆਂ ਕਰਨ ਡਿਆ।
ਹੂੰ
ਮੈਡਲ, ਗੋਲਡ ਮੈਡਲ ਮਿਲੇ ਆ ਬੱਚਿਆਂ ਨੂੰ, ਗੋਲਡ ਮੈਡਲ ਮਿਲੇ ਆ, ਕੋਈ ਨੌਕਰੀ ਨਹੀਂ, ਕੋਈ ਬਾਂਹ ਨਹੀਂ ਫੜਦਾ।
ਹੂੰ ਲੱਗਦਾ ਕਿ ਜਿਹੜਾ ਰੁਜ਼ਗਾਰ ਨਹੀਂ ਮਿਲਦਾ ਹੈਗਾ, ਵਿਹਲੇ ਹੋਣ ਕਰਕੇ ਇੱਧਰਲੇ ਪਾਸੇ ਤੁਰ ਪੈਂਦੇ ਆ।
ਨੌਕਰੀਆਂ ਤਾਂ ਮਿਲ ਹੀ ਨਹੀਂ ਰਹੀਆਂ। ਨੌਕਰੀਆਂ ਤੇ ਪਿਛਲੀ ਸਰਕਾਰ ਨੇ ਵੀ ਨਹੀਂ ਦਿੱਤੀਆਂ, ਤੇ ਗਾਂਹ ਵੀ ਜਿਹੜੀਆਂ ਆ ਕੋਈ ਹੈ ਨਹੀਂ ਆ। ਇੱਕ ਆ ਸਰਕਾਰ ਨੇ ਕੱਢੀਆਂ ਭਰਤੀਆਂ ਦੇਣ ਡੇ ਆ, ਥੋੜ੍ਹਾ ਬਹੁਤਾ ਰੁਜ਼ਗਾਰ ਦਿੱਤਾ ਆ ਇਹਨਾਂ ਨੇ ਵੀ, ਤੇ ਪਰ ਜਿਹੜਾ ਰੁਜ਼ਗਾਰ ਆ, ਰੁਜ਼ਗਾਰ ਨਹੀਂ ਮਿਲਦਾ ਨੌਜਵਾਨਾਂ ਨੂੰ।
ਹੂੰ
ਤੇ ਨੌਜਵਾਨ ਮਿਹਨਤ ਕਰਦੇ ਆ, ਤੇ ਜਦੋਂ ਰੁਜ਼ਗਾਰ ਨਹੀਂ ਮਿਲਦਾ ਉਦੋਂ ਕਿਰਾਏ ਪੈਂਦੇ ਆ।
ਹੂੰ ਹੂੰ
ਉਦੋਂ ਫਿਰ ਮਾਂ ਪਿਓ ਨੇ ਸੋਚਿਆ ਹੁੰਦਾ ਵੀ ਸਾਡਾ ਬੱਚਾ ਤਰੱਕੀ ਕਰੂਗਾ, ਪੜ੍ਹੂਗਾ ਲਿਖੂਗਾ, ਸਾਡੀ ਬੁਢਾਪੇ ਦੀ ਲਾਠੀ ਬਣੂਗਾ।
ਹੂੰ
ਤੇ ਪਰ ਨੌਜਵਾਨ ਜਾਂ ਤੇ ਟੀਕਾ ਲਾ ਲੈਂਦਾ, ਉਹਦੀ ਡੈਥ ਹੋ ਜਾਂਦੀ ਆ ਟੀਕਾ ਲਾ ਕੇ, ਤੇ ਜਾਂ ਫਿਰ ਵਿਦੇਸ਼ ਨੂੰ ਅਬਲੇ ਬੱਚੇ ਜਿਹੜੇ ਆ ਮਾਂ ਪਿਓ ਡਰਦੇ ਮਾਰੇ ਹੀ ਸਹਿਮ ਦੇ ਮਾਹੌਲ 'ਚ ਹੀ ਬਾਹਰ ਭੇਜ ਦਿੰਦੇ ਆ ਕਿ ਬਾਹਰ ਚੱਲ ਜਾ, ਇੱਥੇ ਕੁਛ ਨਹੀਂ।
ਹੂੰ ਹੂੰ ਹੂੰ
ਤੇ ਯੂਪੀ ਬਿਹਾਰ ਤੋਂ ਆਣ ਕੇ ਲੋਕ ਰੇਹੜੀਆਂ ਲਾ ਕੇ ਪੰਜ ਪੰਜ ਹਜ਼ਾਰ ਰੁਪਈਆ ਸੇਲ ਕਰ ਰਹੇ ਆ।
ਹੂੰ ਬਿਲਕੁਲ ਜੀ।
ਹਾਂਜੀ, ਤੇ ਇੱਕ ਪੰਜਾਬ ਦੀ ਤਰਾਸਦੀ ਆ ਵੀ ਪੰਜਾਬ ਜਾਣ ਕਿੱਧਰ ਨੂੰ ਡਿਆ।
ਬਿਲਕੁਲ ਜੀ। ਹੂੰ
ਤੇ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਹੁਣ ਵਾਗਡੋਰ ਜਿਹੜੀ ਆ ਉਹਦੇ ਨੌਜਵਾਨ ਹੁਣ ਸਾਂਭਣ ਤੇ ਚੰਗਾ ਆ। ਜਿਹੜੇ ਦੂਜੇ ਲੀਡਰ ਆ ਉਹਨਾਂ ਤੇ ਤੇ ਵਿਸ਼ਵਾਸ ਹੀ ਨਹੀਂ ਰਿਹਾ, ਵਿਸ਼ਵਾਸਘਾਤ ਕਰ ਦਿੰਦੇ ਆ, ਵਿਕ ਜਾਂਦੇ ਆ, ਵੱਡੇ ਵੱਡੇ ਧਰਨੇ ਵਿਕ ਜਾਂਦੇ ਆ, ਵੱਡੇ ਵੱਡੇ ਧਰਨੇ ਵਿਕ ਜਾਂਦੇ ਆ, ਪੈਸੇ ਲੈ ਕੇ ਆਪਣਾ ਸਮਝੌਤੇ ਹੋ ਜਾਂਦੇ ਆ।
ਹੂੰ ਪੰਜਾਬ ਦੋ ਪਹਿਲੂ ਨੇ, ਇੱਕ ਪੰਜਾਬ ਦਾ ਇਕੱਠੇ ਹੋਣਾ, ਇਕਜੁੱਟ ਹੋਣਾ, ਮੁੱਠੀ ਬਣਨਾ, ਹਨਾ, ਇੱਕ ਹੈ ਕਿ ਪੰਜਾਬ ਖਿਲ ਰਿਹਾ ਵਾ। ਤਾਂ ਕੀ ਲੱਗਦਾ ਕਿ ਇਕੱਠੇ ਹੋਣਾ ਕਿੰਨਾ ਕੁ ਔਖਾ ਹੈ ਇਸ ਸਮੇਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਪਾੜ ਪੈ ਚੁੱਕੇ ਨੇ, ਪਾਰਟੀਆਂ 'ਚ ਵੀ ਧੜੇ ਬਣ ਚੁੱਕੇ ਨੇ ਤੇ ਗਰੁੱਪ ਬਣ ਚੁੱਕੇ ਨੇ, ਹਨਾ, ਨਸ਼ੇ ਦਾ ਦਲਦਲ, ਹਨਾ, ਮਤਲਬ ਕਿਵੇਂ ਪੰਜਾਬ ਜਿਹੜਾ ਹੁਣ ਬਚ ਸਕਦਾ, ਕੀ ਲੱਗਦਾ? ਖੇਤੀਬਾੜੀ ਵਾਲੇ ਪਾਸੇ ਵੀ ਨਿਗਾਹ ਮਾਰ ਲਈਏ, ਕਿਸ ਤਰੀਕੇ ਨਾਲ ਕਿਸਾਨਾਂ ਦਾ ਵੀ ਬੁਰਾ ਹਾਲ ਹੈ, ਹਾਂ, ਫਾਹੇ ਲੈ ਰਹੇ ਨੇ ਲੋਕ।
ਹਾਂਜੀ, ਇਹਦੇ ਵਿੱਚ ਵੇਖੋ ਇੱਕ ਨਕਸ਼ਾ ਆ ਪੰਜਾਬ ਦਾ, ਪੰਜਾਬ ਦਾ ਨਕਸ਼ਾ ਆ।
ਹੂੰ
ਉਸ ਨੂੰ ਕਿੰਨੀਆਂ ਜਿਹੀ ਚੀਜ਼ਾਂ ਜਿਹੜੀਆਂ ਆ ਉਹ ਖਤਮ ਕਰਨ ਨੂੰ ਲੱਗੀਆਂ, ਮੈਂ ਦੱਸਦਾ ਤੁਹਾਨੂੰ।
ਹੂੰ
ਇੱਕ ਨਸ਼ਾ ਇਹਦਾ ਕੋਹੜ, ਦੂਜਾ ਪ੍ਰਵਾਸ, ਤੀਜਾ ਨੌਜਵਾਨਾਂ ਨੂੰ ਰੁਜ਼ਗਾਰ ਨਾ ਮਿਲਣਾ, ਠੀਕ ਹੈ, ਤੇ ਇੱਕ ਜਿਹੜਾ ਆ ਪੰਜਾਬ ਨੂੰ ਕੁਰਾਹੇ ਪਾਉਣਾ, ਜਿਸ ਤਰ੍ਹਾਂ ਪੰਜਾਬ ਦੀ ਜ਼ਮੀਨ ਜਿਹੜੀ ਆ ਉਹ ਖਤਮ ਕਰਨੀ ਬੜੇ ਬੜੇ ਰੋਡ ਕੱਢ ਕੇ,
ਹੂੰ ਹੂੰ
ਠੀਕ ਹੈ। ਜਿਹੜਾ ਪੰਜਾਬ ਸਾਨੂੰ ਇੱਕ ਉਪਜਾਊ ਧਰਤੀ ਆ, ਉਹਦੇ ਵਿੱਚ ਵੱਡੇ ਵੱਡੇ ਰੋਡ ਕੱਢ ਦਿੱਤੇ ਆ, ਪੰਜਾਬ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਚੱਲੀਆਂ ਜਾਣੀਆਂ, ਕੋਝੀਆਂ ਚਾਲਾਂ ਚੱਲੀਆਂ ਜਾਣੀਆਂ ਜਿਹੜੀਆਂ ਸਿੱਖਾਂ ਦੀ ਸਮਝ 'ਚ ਹੀ ਨਹੀਂ ਆਉਂਦੀਆਂ, ਠੀਕ ਹੈ, ਜਿਸ ਤਰ੍ਹਾਂ ਡੀਪ ਸਟੇਟ ਕਰਦੀ ਆ।
ਹੂੰ ਅੱਛਾ, ਮੇਰਾ ਆਖਰੀ ਸਵਾਲ ਹੈ ਕਿ ਜਿਹੜਾ ਮਾਝੇ ਦਾ ਇਲਾਕਾ ਆ ਉਹ ਸੂਰਮਿਆਂ ਦਾ ਇਲਾਕਾ ਸੀਗਾ, ਮਾਝੇ ਦੇ ਬੜੇ ਦਲੇਰ ਲੋਕ ਨੇ, ਜੇ ਸਹੀ ਰਸਤੇ 'ਤੇ ਪੈ ਜਾਣ ਤਾਂ ਕਿਹੋ ਜਿਹੇ ਮਾਝੇ ਦੇ ਲੋਕ ਹੋ ਸਕਦੇ ਨੇ? ਕੀ ਉਹ ਦੁਬਾਰਾ ਜਿਹੜੇ ਮਾਝੇ ਲੋਕਾਂ ਦੀ ਇੱਕ ਛਵੀ ਸੀ ਉਹ ਦੁਬਾਰਾ ਬਣ ਸਕਦੀ ਹੈ, ਜਿਹੜੀ ਉਹ ਛਵੀ ਦਾ ਰੰਗ ਜਿਹੜਾ ਫਿੱਕਾ ਹੁੰਦਾ ਜਾ ਰਿਹਾ?
ਫਿੱਕਾ ਵੇਖੋ, ਗੁਰੂ ਸਾਹਿਬ ਮਿਹਰ ਕਰਨ ਤਾਂ ਸਭ ਕੁਝ ਹੋ ਸਕਦਾ ਆ।
ਹੂੰ
ਇਹ ਜਿਹੜਾ ਭਗਵਾਨਪੁਰ ਪਿੰਡ ਆ, ਇਹ ਵੀ ਸੰਤ ਮਹਾਂਪੁਰਖਾਂ ਦਾ ਪਿੰਡ ਆ, ਉਹਨਾਂ ਦੇ ਨਾਂ 'ਤੇ ਪਿੰਡ ਵਸਿਆ ਭਗਵਾਨਪੁਰ।
ਹੂੰ
ਉਹਨਾਂ ਨੇ ਬੜੀ ਭਗਤੀ ਕੀਤੀ ਸੀ। ਤੇ ਸਾਡਾ ਇਲਾਕਾ ਜਿਹੜਾ ਆ ਡੇਰਾ ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ ਦਾ ਇਲਾਕਾ, ਗੁਰੂ ਨਾਨਕ ਦੇਵ ਜੀ ਨੇ ਇੱਥੇ ਆਪ ਵਾਹੀ ਕੀਤੀ ਆ, ਖੁਦ ਗੁਰੂ ਨਾਨਕ ਜੀ ਦੇਵ ਜੀ ਨੇ ਇੱਥੇ ਵਾਹੀ ਕੀਤੀ ਆ।
ਜੀ।
ਤੇ ਸਾਡੇ ਲਾਗੇ ਸ੍ਰੀ ਬਾਬਾ ਲਾਲ ਜੀ ਦਾ ਮੰਦਿਰ ਆ ਧਿਆਨਪੁਰ, ਉਹ ਗੁਰੂ ਨਾਨਕ ਦੇਵ ਜੀ ਦੇ ਮਾਸੀ ਦੇ ਲੜਕੇ ਆ।
ਹੂੰ
ਬਹੁਤ ਆਪਣੀ ਗੁਰੂਆਂ ਪੀਰਾਂ ਦੀ ਧਰਤੀ ਆ, ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਰਾਮਦਾਸ, ਤੇ ਬੜੀ ਮਾਝੇ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਆ। ਤੇ ਪਰ ਇਹ ਜਿਹੜੀਆਂ ਕੁਝ ਏਜੰਸੀਆਂ ਜਾਂ ਸਰਕਾਰਾਂ ਕਹਿ ਲਓ, ਇਹ ਇਸ ਚੀਜ਼ ਨੂੰ ਵੀ ਸਿੱਖਾਂ ਨੂੰ ਜਾਂ ਆਪਣੇ ਪੰਜਾਬ ਨੂੰ ਇਹ ਕੁਰਾਹੇ ਪਾ ਕੇ ਕਹਿੰਦੀਆਂ ਵੀ ਸਾਡੀਆਂ ਰੋਟੀਆਂ ਜਿਹੜੀਆਂ ਉਹ ਸਿੱਕਦੀਆਂ ਰਹਿਣ।
ਹੂੰ
ਇਹੀ ਜਿਹੜੀ ਗੱਲਬਾਤ ਆ, ਤੇ ਇਹਦੇ ਕਰਕੇ ਹੀ ਪੰਜਾਬ ਜਿਹੜਾ ਕੁਰਾਹੇ ਪਿਆ ਆ। ਨੌਜਵਾਨਾਂ ਨੂੰ ਰੁਜ਼ਗਾਰ ਮਿਲਣ, ਪੜ੍ਹਾਈ ਹੋਵੇ ਤੇ ਨੌਜਵਾਨ ਪੜ੍ਹਨ ਲਿਖਣ ਤੇ ਨੌਕਰੀ 'ਤੇ ਲੱਗਣ।
ਤੁਹਾਡੇ ਵੇਲੇ ਜਦੋਂ ਇਹ ਸ਼ੁਰੂ ਹੋਇਆ ਲੜਾਈਆਂ ਛੋਟੀ ਮੋਟੀਆਂ, ਥੋੜ੍ਹਾ ਥੋੜ੍ਹਾ ਗੈਂਗਸਟਰਵਾਦ ਸ਼ੁਰੂ ਹੋਇਆ, ਤਾਂ ਜਿਹੜੇ ਨੌਜਵਾਨ ਉਸ ਵਿੱਚ ਮਤਲਬ ਕਿ ਫਸ ਗਏ, ਉਸ ਦਲਦਲ ਚਲੇ ਗਏ, ਲੱਗਦਾ ਉਹਨਾਂ 'ਚੋਂ ਕੋਈ ਰਹਿ ਗਏ, ਵਾਪਸ ਆ ਗਏ ਜਾਂ ਬਚ ਗਏ?
ਹਾਂਜੀ, ਨਹੀਂ, ਉਹਨਾਂ ਚੋਂ ਤੇ ਦੋ ਚਾਰ ਹੀ ਆ ਜਿਹੜੇ ਹੈਗੇ ਆ ਵਾਪਸ ਆ ਗਏ ਆ।
ਹੂੰ
ਇਹ ਬੜੇ ਮੁੰਡੇ ਸੀ ਜਿਹੜੇ ਵਾਪਸ ਆਏ ਆ, ਇਹ ਤੇ ਕੁਛ ਜਿਹੜੇ ਆ ਉਹਨਾਂ ਦੀ ਡੈਥ ਹੋ ਗਈ ਆ, ਕਿਸੇ ਨੇ ਟੀਕਾ ਲਾ ਕੇ, ਕਿਸੇ ਦੀ ਲੜਾਈ ਝਗੜੇ 'ਚ ਹੋ ਗਈ ਆ, ਤੇ ਬਹੁਤੇ ਜਿਹੜੇ ਆ ਉਹ ਇੰਜੈਕਸ਼ਨ ਦੇ ਨਾਲ ਹੀ ਜਿਹੜੇ ਉਹ ਖਤਮ ਹੋ ਗਏ ਆ।
ਹੂੰ ਹੂੰ
ਤੇ ਇਹੀ ਦੋ ਤਿੰਨ ਜਾਣੇ ਸੀ ਜਿਸ ਤਰ੍ਹਾਂ ਜਿਨ੍ਹਾਂ ਨੇ ਇਹ ਗਰੁੱਪ ਚਲਾਇਆ, ਮੈਂ ਪਿੱਛੇ ਵੀ ਨਾਂ ਲਿਆ ਸੀ, ਢਿਲਵਾਂ ਵਾਲੇ, ਢਿਲਵਾਂ ਤੋਂ ਹੀ ਬੁਰੀ ਹੋਣੀ, ਉਹਨਾਂ ਦੀ ਵੀ ਡੈਥ ਹੋ ਗਈ ਆ, ਉਹਦੇ ਬ੍ਰਦਰ ਦੀ ਵੀ ਡੈਥ ਹੋ ਗਈ।
ਹੂੰ ਹੂੰ
ਤੇ ਕਈ ਜਿਹੜੇ ਸੀ ਜਿਸ ਤਰ੍ਹਾਂ ਇਹ ਲਾਲਾ ਸੀ ਬਟਾਲੇ ਵਾਲਾ, ਇਹ ਵੀ, ਇਹਦੀ ਵੀ ਡੈਥ ਹੋ ਗਈ। ਇਹ ਗੈਂਗਵਾਰ 'ਚ ਹੀ ਜਿਹੜੇ ਆ ਖਤਮ ਹੋਏ ਸਾਰੇ।
ਹੂੰ ਜੀ।
ਤੇ ਬਾਕੀ ਜਿਹੜੇ ਆ ਕੁਛ ਆਪਣੇ ਘਰ ਦਿਆਂ ਕੰਮਾਂ ਕਾਰਾਂ 'ਚ ਜਿਹੜੇ ਆ ਉਹ ਪੈ ਗਏ ਆ ਤੇ ਆਪਣੇ ਜਿਹੜਾ ਆ ਘਰ ਚਲਾਉਣ ਦੇ ਆ, ਸੁਧਰ ਗਏ ਆ, ਜਿਸ ਤਰ੍ਹਾਂ ਮਾਲਕ ਨੇ ਸੋਝੀ ਬਖਸ਼ੀ ਆ ਤੇ ਸੁਧਰ ਗਏ।
ਜੀ ਜੀ।
ਹਾਂਜੀ ਹਾਂਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਬਾਈ ਸਮਾਂ ਦੇਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਵੀਰ ਗੁਰਮੀਤ ਸਿੰਘ ਸਾਡੇ ਨਾਲ ਮੌਜੂਦ ਸੀਗੇ, ਗੁਰਮੀਤ ਸਿੰਘ ਬੰਬ ਵੈਸੇ ਇਹਨਾਂ ਨੂੰ ਕਹਿ ਦਿੰਦੇ ਆ। ਸੋ ਮਾਤਾ ਜੀ ਉਹਨਾਂ ਦੇ ਨਾਲ ਵੀ ਕਾਫੀ ਇਹਨਾਂ ਦਾ ਜਿਹੜਾ ਆ ਨੇੜਤਾ ਸੀਗੀ, ਉਹਨਾਂ ਦੇ ਨਾਲ ਆਉਣ ਜਾਣ ਸੀਗਾ, ਕਿਉਂਕਿ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਪਿੰਡ ਦੇ ਵਿੱਚ ਸਰਪੰਚੀ ਵੀ ਜਿਹੜੀ ਆ ਉਹ ਹਰਜੀਤ ਕੌਰ ਉਹਨਾਂ ਵੱਲੋਂ ਜਿਹੜੀ ਆ ਦਵਾਈ ਗਈ ਸੀਗੀ ਤੇ ਜੱਗੂ ਭਗਵਾਨਪੁਰੀਏ ਦੇ ਨਾਲ ਵੀ ਇਹ ਰਹਿ ਚੁੱਕੇ ਨੇ। ਤੇ ਉਸ ਤੋਂ ਬਾਅਦ ਜੋ ਉੱਥੇ ਦਾ ਸਮਾਂ ਸੀਗਾ ਉਹ ਸਾਰਾ ਇਹਨਾਂ ਨੇ ਬਿਆਨ ਕੀਤਾ ਕਿ ਕਿਸ ਤਰੀਕੇ ਦੇ ਨਾਲ ਜੋ ਮਾਝੇ ਦੇ ਦਲੇਰ ਲੋਕ ਸੀਗੇ, ਮਾਝੇ ਦੇ ਯੋਧੇ ਲੋਕ ਸੀਗੇ, ਜਿੱਥੇ ਮਾਝੇ ਦੇ ਲੋਕਾਂ ਨੂੰ ਬੜੇ ਦਲੇਰਾਨਾ ਕਿਹਾ ਜਾਂਦਾ ਕਿ ਬਹੁਤ ਦਲੇਰ ਹੈ, ਉਹ ਮਾਝੇ ਦੇ ਲੋਕ ਕਿਸ ਤਰੀਕੇ ਦੇ ਨਾਲ ਹੁਣ ਇਹਨਾਂ ਨਸ਼ਿਆਂ ਦਾ, ਗੈਂਗਸਟਰਵਾਦ ਦਾ ਜਾਂ ਹੋਰ ਅਜਿਹੀਆਂ ਚੀਜ਼ਾਂ ਦਾ ਸ਼ਿਕਾਰ ਹੋ ਰਹੇ ਨੇ। ਸਾਰੇ ਨੌਜਵਾਨਾਂ ਨੂੰ ਇਹਨਾਂ ਨੇ ਇਹੀ ਅਪੀਲ ਕੀਤੀ ਕਿ ਉਹਨਾਂ ਨੂੰ ਵਾਪਸ ਆਉਣਾ ਚਾਹੀਦਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੋ ਧੁਰਾ ਆ ਸਾਰੇ ਸਿੱਖਾਂ ਦਾ, ਪੰਜਾਬੀਆਂ ਦਾ, ਉੱਧਰ ਨੂੰ ਮੂੰਹ ਕਰਨਾ ਚਾਹੀਦਾ।